ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ ਮੇਨ ਤਿੰਨ ਘਟਨਾਵਾਂ। ਪਹਿਲੀ ਤਾਂ ਅਮਰੀਕਾ ਨੇ ਚੇਤਾਵਨੀ ਦਿੱਤੀ ਆ ਪੂਰੀ ਦੁਨੀਆ ਨੂੰ ਰੈਡੀ ਰਹਿਣ ਲਈ ਕਿ ਯੁੱਧ ਹੋਣ ਵਾਲਾ ਵਾ। ਈਰਾਨ ਆ ਜਿਹੜਾ ਇਜ਼ਰਾਈਲ 'ਤੇ ਹਮਲਾ ਕਰਨ ਲਈ ਤਿਆਰ ਆ, ਕਿਉਂਕਿ ਉਹਨੂੰ ਰਸ਼ੀਆ ਨੇ ਬਹੁਤ ਸਾਰੇ ਹਥਿਆਰ ਦਿੱਤੇ ਆ। ਜਿਹੜਾ ਟੈਸਲਾ ਵਾਲਾ ਐਲਨ ਮਸਕ। ਦੂਜੀ ਜਿਹੜੀ ਘਟਨਾ ਵਾ ਉਹ ਹੋਈ ਆ, ਉਹਨੇ ਜਿਹੜਾ ਸਫਲ ਪ੍ਰੀਖਣ ਕੀਤਾ ਵਾ, ਜਿਹੜੇ ਮਨੁੱਖੀ ਦਿਮਾਗ ਦੇ ਵਿੱਚ ਚਿੱਪ ਪਾ ਕੇ ਨਿਊਰੋਲਿੰਕ ਜਿਹੜਾ ਉਹਦਾ ਇੱਕ ਪ੍ਰੋਗਰਾਮ ਆ, ਉਹ ਕਾਮਯਾਬ ਹੋਇਆ ਵਾ। ਉਹਨੇ ਦੂਜਾ ਟਰਾਇਲ ਵੀ ਸਕਸੈਸ ਕਰ ਲਿਆ। ਪਹਿਲਾਂ ਕਿਸੇ ਬੰਦੇ 'ਤੇ ਪਾਇਆ ਸੀ, ਹੁਣ ਦੁਬਾਰਾ ਇੱਕ ਹੋਰ ਬੰਦੇ 'ਤੇ ਉਹਨੇ ਉਹ ਕੀਤਾ।
Could be a game changer for people living with severe physical disabilities. Elon Musk revealing a second patient has been implanted with Neuralink, an experimental brain computer interface that allows patients to control technology with their mind. Musk is a co founder of the startup.
This is all from there to there. Yeah, man.
ਤੀਜੀ ਘਟਨਾ ਹੈਗੀ ਆ, UK ਦੇ ਵਿੱਚ ਦੰਗੇ ਹੋ ਰਹੇ ਆ। UK ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਅੱਗਾਂ ਲੱਗ ਰਹੀਆਂ ਅਤੇ ਉਹ ਜ਼ਿਆਦਾਤਰ ਦੰਗੇ ਆ ਜਿਹੜੇ ਉਹ ਹੋ ਰਹੇ ਆ ਪ੍ਰਵਾਸੀ ਲੋਕਾਂ ਦੇ ਜਾਂ ਜਿਹੜੇ ਅਸਾਈਲਮ ਲੈ ਕੇ ਰਹਿੰਦੇ ਉਹਨਾਂ ਦੇ।
Days of rioting in England and Belfast. Social media has been used by the far right to spread rumors about immigrants and organize protests that have become violent. Thousands of police officers are on alert. So, what's behind the surge in violence?
ਇਹ ਦੰਗੇ ਕਿਉਂ ਹੋਏ, ਕਿਵੇਂ ਸਟਾਰਟ ਹੋਏ, ਇਹਦੇ ਪਿੱਛੇ ਕੌਣ ਆ, ਕੀ ਕਹਾਣੀ ਆ ਸਾਰੀ, ਉਹਦੇ 'ਤੇ ਆਪਾਂ ਗੱਲਬਾਤ ਕਰਾਂਗੇ। ਕਿਵੇਂ ਮਨੁੱਖੀ ਸੁਭਾਅ ਜਿਹੜਾ ਹਜੇ ਵੀ ਆਪਾਂ ਉਵੇਂ ਹੀ ਸੋਚ ਰਹੇ ਹਾਂ ਜਿਵੇਂ ਸਦੀਆਂ ਪਹਿਲਾਂ ਸੋਚਦੇ ਸੀਗੇ।
They are scenes that are now happening daily in towns and cities across the country. In Bristol, there were clashes as police tried to keep apart a group of far-right protesters in a much larger anti-fascist counter-protest. It felt unpredictable, confrontational and tense, as in so many places in the last few days, the police right in the middle of the disorder. In more than two dozen protests have taken place across the country. Last night it was Sunderland that saw the worst of the violence. Its streets.
ਹਾਂਜੀ, ਅੱਜ ਆਪਾਂ ਗੱਲਬਾਤ ਕਰਾਂਗੇ ਬਰਤਾਨੀਆ ਵਿੱਚ ਹੋ ਰਹੇ ਦੰਗਿਆਂ ਦੇ ਬਾਰੇ, ਜੋ ਮਾਈਗ੍ਰੇਸ਼ਨ ਤੇ ਮੁਸਲਿਮ ਕਮਿਊਨਿਟੀ ਦੇ ਖਿਲਾਫ ਵੱਡੇ ਪੱਧਰ 'ਤੇ ਹੋ ਰਹੇ ਆ। ਇਹ ਸਾਰਾ ਕੁਝ 29 ਜੁਲਾਈ ਨੂੰ 17 ਸਾਲ ਦੇ ਇੱਕ ਲੜਕੇ ਵੱਲੋਂ ਬੱਚਿਆਂ ਦੀ ਹੱਤਿਆ ਕਰਨ ਦੇ ਮਾਮਲੇ ਤੋਂ ਸ਼ੁਰੂ ਹੋਇਆ ਸੀਗਾ। ਮਸਲੇ ਨੂੰ ਆਪਾਂ ਅੱਗੇ ਸਮਝਦੇ ਹਾਂ ਹੁਣ। ਅਸਲ ਦੇ ਵਿੱਚ 29 ਜੁਲਾਈ ਨੂੰ ਸਾਊਥਪੋਰਟ ਦੇ ਇੱਕ ਸਮੁੰਦਰੀ ਕਸਬੇ ਦੇ ਉੱਤੇ ਨਾ ਬੱਚਿਆਂ ਦਾ ਡਾਂਸ ਥੀਮ ਸੀਗਾ, ਜਿਹੜੀ ਇੰਗਲਿਸ਼ ਸਿੰਗਰ ਟੇਲਰ ਸਵਿਫਟ ਦੇ ਥੀਮ ਡਾਂਸ ਪ੍ਰੋਗਰਾਮ 'ਤੇ ਹਾਜ਼ਰ ਹੋਣ ਲਈ ਨਾ ਲੜਕੀਆਂ ਡਾਂਸ ਕਰ ਰਹੀਆਂ ਸੀ। ਉੱਥੇ ਇੱਕ 17 ਸਾਲਾਂ ਦਾ ਲੜਕਾ ਆ ਕੇ ਨਾ ਅਟੈਕ ਕਰ ਦਿੰਦਾ। ਉਹਦੇ ਵਿੱਚ ਉਹ ਤਿੰਨ ਕੁੜੀਆਂ ਨੂੰ ਮਾਰ ਦਿੰਦਾ, ਇੱਕ ਸੀਗੀ 6 ਸਾਲ ਦੀ, ਇੱਕ 7 ਸਾਲ ਦੀ ਅਤੇ ਇੱਕ 9 ਸਾਲ ਦੀ, ਅਤੇ 10 ਹੋਰ ਬੰਦਿਆਂ 'ਤੇ ਵੀ ਹਮਲਾ ਕਰਦਾ। ਪੁਲਿਸ ਉਹਨੂੰ ਫੜ ਲੈਂਦੀ ਆ, ਪਰ ਉਹਦੀ ਆਇਡੈਂਟੀਟੀ ਨਹੀਂ ਦੱਸਦੀ। ਪਰ ਹੈ ਨਾ, ਜਿਹੜੀਆਂ ਫੇਕ ਖਬਰਾਂ ਫੈਲਾ ਕੇ ਲੋਕ ਇਹ ਖਬਰ ਫੈਲਾ ਦਿੰਦੇ ਆ ਕਿ ਇਹ ਮੁੰਡਾ ਮੁਸਲਿਮ ਆ ਅਤੇ ਇਹ ਅਸਾਲਮ ਲੈ ਕੇ ਇੱਥੇ UK ਦੇ ਵਿੱਚ ਆਇਆ ਵਾ। ਉੱਥੋਂ ਹੀ ਫਿਰ ਮੁਸਲਿਮ ਕਮਿਊਨਿਟੀ ਦੇ ਖਿਲਾਫ ਦੰਗੇ ਸ਼ੁਰੂ ਹੋ ਜਾਂਦੇ ਆ। ਪਰ ਸੱਚ ਇਹ ਆ ਕਿ ਨਾ ਤਾਂ ਉਹ ਮੁਸਲਿਮ ਹੁੰਦਾ, ਨਾ ਉਹਦਾ ਕੋਈ ਲੈਣਾ ਦੇਣਾ ਹੁੰਦਾ। ਇਹ ਬੰਦਾ ਸੀਗਾ, ਇਹਦੇ ਪੇਰੈਂਟਸ ਰਵਾਂਡਾ ਤੋਂ ਆਏ ਆ ਅਤੇ ਇਹ UK ਦੇ ਵਿੱਚ ਹੀ ਜੰਮਿਆ ਹੋਇਆ ਸੀ। misinformation ਕਿਵੇਂ ਇੰਪੈਕਟ ਕਰਦੀ ਆ, ਸੋਚ ਕੇ ਦੇਖੋ। ਜਿਵੇਂ ਆਪਾਂ ਸੋਚਦੇ ਹੁੰਦੇ ਹਾਂ ਨਾ ਵੀ 1947 ਦੇ ਵਿੱਚ ਜਦੋਂ ਪਾਕਿਸਤਾਨ ਅਤੇ ਪੰਜਾਬ ਅੱਡ ਹੋਇਆ ਵਾ, ਤਾਂ ਉਦੋਂ ਕਿਵੇਂ ਦੰਗੇ ਹੋਏ, ਲੋਕਾਂ ਨੇ ਕਿਵੇਂ ਝੂਠੀਆਂ ਖਬਰਾਂ ਫੈਲਾਈਆਂ, ਵੀ ਕਿਹਾ ਜਾਂਦਾ ਵੀ ਕਿਸੇ ਨੇ ਕਹਿ ਤਾ ਵੀ ਟ੍ਰੇਨ ਭਰ ਕੇ ਪਾਕਿਸਤਾਨ ਤੋਂ ਮੁਸਲਮਾਨਾਂ ਨੇ ਸਿੱਖਾਂ ਦੀ ਭੇਜਤੀ, ਅਤੇ ਕਿਸੇ ਨੇ ਉੱਥੇ ਪਾਕਿਸਤਾਨ 'ਚ ਕਹਿ ਦਿੱਤਾ ਕਿ ਇੰਡੀਆ ਤੋਂ ਟ੍ਰੇਨ ਭਰ ਕੇ ਲੋਕਾਂ ਦੀ ਮਾਰ ਕੇ ਅਤੇ ਮੁਸਲਮਾਨਾਂ ਦੀ ਭੇਜਤੀ। ਅਤੇ ਉਦੋਂ ਮੈਂ ਵੀ ਇਹ ਸੋਚਦਾ ਹੁੰਦਾ ਸੀ ਵੀ ਜੇ ਉਦੋਂ ਇੰਟਰਨੈਟ ਹੁੰਦਾ ਜਾਂ ਜੇ ਉਦੋਂ ਲੋਕਾਂ ਨੂੰ ਪਤਾ ਹੁੰਦਾ ਤਾਂ ਹੋ ਸਕਦਾ ਲੋਕ ਸੱਚਾਈ ਜਾਣ ਲੈਂਦੇ ਹੈ ਨਾ, ਅਤੇ ਨਾ ਇੰਨੀ ਵੱਢ ਟੁੱਕ ਹੁੰਦੀ, ਨਾ ਇੰਨੇ ਮਰਡਰ ਹੁੰਦੇ। ਪਰ ਅੱਜ ਇੰਟਰਨੈਟ ਹੋਣ ਦੇ ਬਾਵਜੂਦ, ਸਾਰਾ ਕੁਛ ਹੋਣ ਦੇ ਬਾਵਜੂਦ ਕਿਵੇਂ ਇਸੇ ਹੀ ਚੀਜ਼ ਨੂੰ ਲੋਕ ਵਰਤ ਕੇ ਹੋਰ ਨਫ਼ਰਤ ਫੈਲਾਉਂਦੇ ਆ ਅਤੇ ਦੰਗੇ ਹੁੰਦੇ ਆ। ਉਵੇਂ ਹੀ ਇੱਥੇ ਹੋਇਆ ਵਾ। ਉਹ ਬੰਦਾ ਮੁਸਲਿਮ ਨਹੀਂ ਸੀਗਾ, ਪਰ ਇੰਟਰਨੈਟ 'ਤੇ ਲੋਕਾਂ ਨੇ ਖਬਰ ਇੱਦਾਂ ਫੈਲਾਈ, ਜਿਹੜੇ ਐਕਸਟਰੀਮਿਸਟ ਵਿਚਾਰਾਂ ਵਾਲੇ ਆ, ਜਿਹੜੇ ਰਾਈਟ ਵਿੰਗ ਵਾਲੇ ਲੋਕ ਆ, ਕਿ ਇਹ ਬੰਦਾ ਮੁਸਲਿਮ ਆ ਅਤੇ ਮੁਸਲਿਮ ਇੱਥੇ ਆ ਕੇ ਇੰਨਾ ਗੰਦ ਪਾਉਂਦੇ ਆ, ਐਂ ਕਰਦੇ ਆ, ਇਹ ਸਾਡੀਆਂ ਜੋਬਾਂ ਲਈ ਜਾਂਦੇ ਆ ਅਤੇ ਇਹਨਾਂ ਨੂੰ ਸਾਰੇ ਅਧਿਕਾਰ ਮਿਲੀ ਜਾਂਦੇ ਆ, ਇਹਨਾਂ ਨੂੰ ਕਿਉਂ ਰੱਖੀ ਜਾਂਦੇ ਬਾਹਰੋਂ ਲਿਆ ਲਿਆ ਕੇ, ਇੱਥੇ ਲੋਕਾਂ ਨੂੰ ਕਿਉਂ ਰੱਖਿਆ ਜਾ ਰਿਹਾ। ਇੱਥੋਂ ਮਤਲਬ ਚੱਲਦੀ ਚੱਲਦੀ ਗੱਲ ਇੱਥੇ ਦੰਗਿਆਂ ਤੱਕ ਪਹੁੰਚੀ। ਅਸਲ ਦੇ ਵਿੱਚ ਜਿਹੜੀ ਗੌਰਮੈਂਟ UK ਦੀ ਆ, ਉਹਦਾ ਕਹਿਣਾ ਵਾ ਜਿਹੜੀਆਂ ਸਭ ਤੋਂ ਜ਼ਿਆਦਾ ਫੇਕ ਖਬਰਾਂ ਟਵਿੱਟਰ 'ਤੇ ਫੈਲਾਈਆਂ, ਉਹ ਰਸ਼ੀਆ ਦਾ ਉਹਦੇ ਪਿੱਛੇ ਹੱਥ ਆ। ਰਸ਼ੀਆ ਦੇ ਬਹੁਤ ਸਾਰੇ ਚੈਨਲ ਆ ਜਿਨ੍ਹਾਂ ਨੇ ਇਹ ਖਬਰ ਸਪਰੈਡ ਕੀਤੀ ਆ। ਜਿਵੇਂ ਟਵਿੱਟਰ ਉਹਨੇ ਐਲਨ ਮਸਕ ਨੇ ਖਰੀਦਿਆ ਸੀ ਟੈਸਲਾ ਵਾਲੇ ਨੇ, ਤਾਂ ਉਹਨੇ ਕਿਹਾ ਸੀਗਾ ਵੀ ਮੈਂ ਕੋਈ ਪਾਬੰਦੀਆਂ ਕੁਛ ਨਹੀਂ ਲਾਊਗਾ, ਹਰ ਬੰਦੇ ਨੂੰ ਫਰੀਡਮ ਹੋਊਗੀ ਬੋਲਣ ਦੀ, ਉਹ ਜੋ ਚਾਹੇ ਜਿਵੇਂ ਮਰਜ਼ੀ ਖੁੱਲ੍ਹ ਕੇ ਬੋਲ ਸਕਦਾ। ਪਰ ਜੇ ਸਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਜ਼ਿਆਦਾਤਰ ਲੋਕ ਫੇਕ ਇਨਫੋਰਮੇਸ਼ਨ ਫੈਲਾਉਂਦੇ ਆ ਸੋਸ਼ਲ ਮੀਡੀਆ 'ਤੇ। ਹੁਣ ਇੱਕ ਬੰਦਾ ਹੋ ਸਕਦਾ ਖੁੱਲ੍ਹ ਕੇ ਸੱਚ ਬੋਲਣਾ ਚਾਹੁੰਦਾ ਹੋਵੇ, ਠੀਕ ਆ, ਉਹਦੇ ਲਈ ਤੁਸੀਂ ਆਜ਼ਾਦੀ ਚਾਹੁੰਦੇ ਹੋ ਵੀ ਹਾਂ ਬੋਲ ਸਕਦਾ ਸਰਕਾਰ ਦੇ ਖਿਲਾਫ, ਕਿਸੇ ਦੇ ਖਿਲਾਫ, ਪਰ ਕਿੰਨੀ ਫੇਕ ਇਨਫੋਰਮੇਸ਼ਨ ਵੀ ਲੋਕ ਫੈਲਾ ਸਕਦੇ ਆ, ਇਹਦਾ ਕੋਈ ਅੰਦਾਜ਼ਾ ਨਹੀਂ ਆਪਾਂ ਲਾ ਸਕਦੇ। ਅਤੇ ਜ਼ਿਆਦਾਤਰ ਇਹ ਟਵਿੱਟਰ ਤੋਂ ਹੀ ਫੈਲੀ ਹੈ ਜਿਹੜੀ ਫੇਕ ਨਿਊਜ਼, ਅਤੇ ਲੋਕ ਇਹਦੇ ਵਿੱਚ ਹੁਣ ਉਹਨੂੰ ਵੀ ਦੋਸ਼ੀ ਦੱਸ ਰਹੇ ਆ। ਸਰਕਾਰ ਜਿਹੜੀ ਉਹ ਕਹਿੰਦੀ ਹੈ ਵੀ ਇਹ ਟੈਰਰਿਸਟ ਅਟੈਕ ਨਹੀਂ ਹੈਗਾ, ਇਹ ਲੋਕਾਂ ਦੀ ਆਪਸੀ ਨਫ਼ਰਤ ਆ ਇੱਕ ਦੂਜੇ ਦੇ ਖਿਲਾਫ, ਧਰਮਾਂ ਨੂੰ ਲੈ ਕੇ, ਕਲਚਰ ਨੂੰ ਲੈ ਕੇ। ਅਤੇ ਉਹਦੇ ਵਿੱਚ ਸਭ ਤੋਂ ਵੱਡਾ ਹੱਥ ਆ ਨਾ EDL ਇੱਕ ਨਾਂ ਦੀ ਸੰਸਥਾ ਵਾ, ਉਹਦਾ ਵਾ।
ਜਿਹੜਾ EDL ਆ ਉਹ ਹੈਗੀ ਇੰਗਲਿਸ਼ ਡਿਫੈਂਸ ਲੀਗ, ਮਤਲਬ ਉਹਨਾਂ ਨੇ ਵੀ ਇੱਕ ਕਿਸਮ ਦਾ ਆਪਣੇ ਆਪ ਠੇਕਾ ਲਿਆ ਹੋਇਆ ਵਾ ਵੀ ਅਸੀਂ ਆਪਣਾ ਰਾਸ਼ਟਰ ਵਧਾਉਣਾ। ਜਿਵੇਂ ਰਾਸ਼ਟਰਵਾਦੀ ਨਹੀਂ ਹੁੰਦੇ, ਕੱਟੜ ਰਾਸ਼ਟਰਵਾਦੀ, ਉਹ ਆਪਣੇ ਵੀ ਹੈਗੇ ਆ, ਇੰਡੀਆ 'ਚ ਵੀ ਹੁੰਦੇ ਆ, ਹਰ ਕਮਿਊਨਿਟੀ 'ਚ, ਹਰ ਧਰਮ 'ਚ ਹੁੰਦੇ, ਜਿਹੜੇ ਕਹਿੰਦੇ ਆ ਵੀ ਧਰਮ ਨੂੰ ਖਤਰਾ, ਸਾਡੀ ਪੰਜਾਬੀਅਤ ਨੂੰ ਖਤਰਾ, ਸਾਡੇ ਕਲਚਰ ਨੂੰ ਖਤਰਾ, ਬਾਹਰੋਂ ਆਏ ਲੋਕ ਕਿਵੇਂ ਸਾਡੀਆਂ ਨੌਕਰੀਆਂ ਖੋਹ ਰਹੇ ਆ ਅਤੇ ਪੈਸੇ ਉੱਪਰ ਉਹ ਕਬਜ਼ਾ ਕਰ ਰਹੇ ਆ, ਨੌਕਰੀਆਂ 'ਤੇ ਉਹ ਕਬਜ਼ਾ ਕਰ ਰਹੇ ਆ ਅਤੇ ਉਹਦੇ ਨਾਲ ਸਾਡਾ ਕਲਚਰ ਵਿਗੜ ਰਿਹਾ, ਕਿਵੇਂ ਉਹ ਗਿਣਤੀ ਵਧਾ ਰਹੇ ਆ ਆਪਣੀ ਅਤੇ ਸਾਡੇ ਧਰਮ ਦਾ ਨੁਕਸਾਨ ਹੋ ਰਿਹਾ। ਇੱਦਾਂ ਦੀਆਂ ਗੱਲਾਂ ਫੈਲਾ ਕੇ ਉਹ ਲੋਕਾਂ ਨੂੰ ਮੈਨੀਪੂਲੇਟ ਕਰਦੇ ਆ ਅਤੇ ਲੋਕਾਂ ਨੂੰ ਆਪਣੇ ਨਾਲ ਜੋੜਦੇ ਆ। ਅਤੇ ਉਸ ਤੋਂ ਬਾਅਦ ਫਿਰ ਜਦੋਂ ਵੀ ਕਿਤੇ ਉਹਨਾਂ ਨੂੰ ਮੌਕਾ ਮਿਲਦਾ, ਜਦੋਂ ਵੀ ਇੱਦਾਂ ਦੀ ਕੋਈ ਸਿਚੁਏਸ਼ਨ, ਇੱਕ ਅੱਧੀ ਘਟਨਾ ਹੁੰਦੀ ਆ, ਤਾਂ ਉਹਦਾ ਸਹਾਰਾ ਲੈ ਕੇ ਫਿਰ ਉਹ ਵਾਇਲੈਂਸ ਕਰਦੇ ਆ, ਉਹਨਾਂ ਨੂੰ ਉੱਥੋਂ ਕੱਢਣਾ ਚਾਹੁੰਦੇ ਆ। ਇਹ ਇਕੱਲੇ ਉੱਥੇ ਨਹੀਂ, ਬਹੁਤ ਜਗ੍ਹਾ 'ਤੇ ਹੁੰਦਾ। ਅਸਲ ਦੇ ਵਿੱਚ ਜਿਹੜੀ ਇਹ ਜੇ ਆਪਾਂ ਮਨੋਵਿਗਿਆਨ ਨਾਲ ਸੋਚਿਆ ਜਾਵੇ ਤਾਂ ਮਨੁੱਖੀ ਸੁਭਾਅ ਹੀ ਆ। ਜਦੋਂ ਤੁਸੀਂ ਪੁਰਾਣੇ ਸਮਿਆਂ ਨੂੰ ਸੋਚੋ, ਜਦੋਂ ਬੰਦਾ ਕਬੀਲਿਆਂ 'ਚ ਰਹਿੰਦਾ ਹੋਊ, ਟਰਾਈਬਸ ਦੇ ਵਿੱਚ ਰਹਿੰਦਾ ਹੋਊ ਨਾ, ਜਦੋਂ ਕੋਈ ਹੋਰ ਟਰਾਈਬ ਦਾ ਬੰਦਾ, ਜਦੋਂ ਕੋਈ ਅਣਜਾਣ ਬੰਦਾ ਉਹਦੇ ਕਬੀਲੇ 'ਚ ਆਉਂਦਾ ਸੀ ਤਾਂ ਬੰਦਾ ਫਟਾਫਟ ਅਟੈਕ ਕਰਦਾ ਸੀ, ਉਹਨੂੰ ਡਰ ਹੁੰਦਾ ਸੀ ਵੀ ਇਹ ਖਤਰਾ ਸਾਡੇ ਲਈ। ਪਰ ਹਜੇ ਵੀ ਸਾਡੇ ਦਿਮਾਗ 'ਚ ਕਿਤੇ ਨਾ ਕਿਤੇ ਉਹ ਚੀਜ਼ ਇਫੈਕਟ ਕਰਦੀ ਆ। ਜਦੋਂ ਸਾਨੂੰ ਦੂਜੇ ਬੰਦੇ ਅਹਿਸਾਸ ਕਰਾ ਦਿੰਦੇ ਆ ਨਾ ਵੀ ਮੁਸਲਿਮ ਇੱਥੇ ਆ ਗਏ, ਮੁਸਲਮਾਨ ਦੀ ਗਿਣਤੀ ਵੱਧ ਗਈ, ਤੁਹਾਡੇ ਧਰਮ ਨੂੰ ਖਤਰਾ, ਜਾਂ ਫਿਰ ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਕਹੀਆਂ ਜਾਂਦੀਆਂ ਵੀ ਭਈਏ ਆ ਗਏ, ਬਿਹਾਰੀ ਆ ਗਏ, ਤਾਂ ਪੰਜਾਬੀਆਂ ਨੂੰ ਖਤਰਾ, ਪੰਜਾਬੀ ਕਲਚਰ ਨੂੰ ਖਤਰਾ। ਉਵੇਂ ਇੰਡੀਆ ਦੇ ਵਿੱਚ ਜਿਹੜੇ ਹਿੰਦੂ ਆ, ਹਿੰਦੂਆਂ ਦੇ ਵਿੱਚ ਐਕਸਟਰੀਮਿਸਟ ਲੋਕ ਆ ਨਾ, ਉਹ ਵੀ ਮੁਸਲਮਾਨਾਂ ਦਾ ਨਾਂ ਲੈ ਕੇ ਜਾਂ ਹੋਰ ਕਮਿਊਨਿਟੀ ਦਾ ਨਾਂ ਲੈ ਕੇ ਕਹਿੰਦੇ ਆ, ਜਾਂ ਈਸਾਈਆਂ ਦਾ ਨਾਂ ਲੈ ਕੇ ਕਹਿੰਦੇ ਆ। ਇਹ ਉਵੇਂ ਚੱਲੀ ਜਾਂਦਾ। ਜਿਵੇਂ ਅੰਗਰੇਜ਼ ਇੱਥੇ ਆਏ ਸੀਗੇ, ਏਸ਼ੀਅਨ ਕੰਟਰੀਆਂ ਦੇ ਵਿੱਚ ਗਏ ਸੀਗੇ, ਉੱਥੋਂ ਦੇ ਰਿਸੋਰਸ, ਉੱਥੋਂ ਦੇ ਪੈਸੇ 'ਤੇ ਉਹਨਾਂ ਦਾ ਅਧਿਕਾਰ ਹੋ ਗਿਆ, ਉੱਥੇ ਉਹਨਾਂ ਨੇ ਕਬਜ਼ਾ ਕੀਤਾ, ਰਾਜ ਕੀਤਾ। ਉਹੀ ਡਰ ਹੁਣ ਵਾਈਟ ਲੋਕਾਂ ਨੂੰ ਆ, ਏਸ਼ੀਅਨ ਲੋਕਾਂ ਤੋਂ ਜਾਂ ਹੋਰ ਕਮਿਊਨਿਟੀਆਂ ਤੋਂ ਜਿਹੜੀਆਂ ਵੀ ਇਹਨਾਂ ਕੰਟਰੀਆਂ 'ਚ ਆ ਕੇ ਵਸੀਆਂ। ਇਹਨਾਂ ਦੀ ਪਾਪੂਲੇਸ਼ਨ ਘਟੀ ਜਾਂਦੀ ਹੈ, ਦੂਜਿਆਂ ਦੀ ਵਧੀ ਜਾਂਦੀ ਆ। ਪਰ ਉਹ ਜਿਹੜਾ ਡਰ ਆ ਉਹ ਹੁੰਦਾ ਥੋੜ੍ਹੇ ਲੈਵਲ 'ਤੇ ਆ, ਪਰ ਜਿਹੜੇ ਇੱਦਾਂ ਦੇ ਗਰੁੱਪ ਹੁੰਦੇ ਆ EDL ਵਰਗੇ ਜਾਂ ਹੋਰ ਜਿਹੜੇ ਰਾਈਟ ਵਿੰਗ ਐਕਸਟਰੀਮ ਹੁੰਦੇ ਆ ਨਾ, ਉਹ ਲੋਕਾਂ ਨੂੰ ਨਫ਼ਰਤ ਕਰਨ 'ਤੇ ਮਜਬੂਰ ਕਰ ਦਿੰਦੇ ਆ ਦੂਜੀਆਂ ਕਮਿਊਨਿਟੀਆਂ ਦੇ ਖਿਲਾਫ। ਹੁਣ ਉਹਨਾਂ ਨੇ ਜਿਹੜੇ ਜ਼ਿਆਦਾਤਰ ਹਮਲੇ ਕੀਤੇ ਆ, ਉਹ ਕੀਤੇ ਆ ਮਸੀਤਾਂ ਉੱਪਰ ਅਤੇ ਜਾਂ ਫਿਰ ਉਹ ਹੋਟਲਾਂ ਦੇ ਉੱਪਰ ਜਿੱਥੇ ਸ਼ਰਨਾਰਥੀਆਂ ਨੂੰ ਰੱਖਿਆ ਜਾਂਦਾ ਵਾ, ਜਿੱਥੇ ਅਸਾਲਮ ਲੈਣ ਤੋਂ ਬਾਅਦ ਉਹਨਾਂ ਨੂੰ ਸਟੇਅ ਕੀਤਾ ਜਾਂਦਾ ਨਾ, ਰੱਖਿਆ ਜਾਂਦਾ ਵਾ, ਉੱਥੇ ਉਹਨਾਂ ਨੇ ਅਟੈਕ ਕੀਤੇ ਜ਼ਿਆਦਾਤਰ। ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀਗੀ ਵੀ ਕਿ ਮਤਲਬ ਹੁੰਦੀ ਹਰ ਬੰਦੇ ਦੇ ਮਨ ਦੇ ਵਿੱਚ ਇੱਦਾਂ ਹੀ ਆ, ਥੋੜ੍ਹੀ ਬਹੁਤੀ ਡਰ, ਥੋੜ੍ਹਾ ਬਹੁਤਾ ਹੈ ਨਾ ਸਾਡੇ 'ਚ ਪਹਿਲਾਂ ਹੀ ਸਾਡੇ ਦਿਮਾਗ 'ਚ ਬੈਠਾ ਹੁੰਦਾ। ਅਤੇ ਪਰ ਜਦੋਂ ਕੋਈ ਐਕਸਟਰੀਮ ਸੋਚ ਵਾਲੇ ਬੰਦੇ ਦੇ ਹੱਥ ਪਾਵਰ ਆਉਂਦੀ ਆ ਜਾਂ ਉਹਦੀ ਆਵਾਜ਼ ਜ਼ਿਆਦਾ ਵਾਇਰਲ ਹੁੰਦੀ ਆ ਸੋਸ਼ਲ ਮੀਡੀਆ 'ਤੇ, ਫਿਰ ਉਹ ਇੱਦਾਂ ਦੀਆਂ ਸਟੇਟਮੈਂਟਾਂ ਦਿੰਦੇ ਆ, ਤਾਂ ਉਹਦੇ ਨਾਲ ਜਿਹੜੇ ਲੋਕਾਂ ਦੇ ਅੰਦਰ ਥੋੜ੍ਹਾ ਬਹੁਤਾ ਡਰ ਹੁੰਦਾ ਉਹ ਚੰਗੀ ਤਰ੍ਹਾਂ ਬਾਹਰ ਆ ਜਾਂਦਾ।
ਫਿਰ ਉਹ ਦੰਗੇ ਕਰਨ ਲਈ ਜਾਂ ਫਿਰ ਉਹ ਹਥਿਆਰ ਚੱਕਣ ਲਈ ਮਜਬੂਰ ਹਥਿਆਰ ਚੱਕਣ ਲਈ ਆਪਣੇ ਆਪ ਨੂੰ ਸਾਧ ਕਰ ਲੈਂਦੇ ਆ। ਬਈ ਕਿੱਥੇ ਤਾਂ ਇਨਸਾਨ ਗਲੋਬਲ ਹੈ ਨਾ ਪਿੰਡ ਬਣਾਉਣਾ ਚਾਹੁੰਦਾ ਪੂਰੀ ਦੁਨੀਆ ਨੂੰ ਇੱਕ, ਬਈ ਕਿੱਥੇ ਉਹ ਕਹਿ ਰਹੇ ਆ ਵੀ ਆਪਾਂ ਸਿਰਫ ਇੱਕ ਜਾਤ ਦੇ, ਇੱਕ ਧਰਮ ਦੇ, ਇੱਕ ਕਲਚਰ ਦੇ ਜਾਂ ਇੱਕ ਕੰਟਰੀ ਦੇ ਹਿੱਸਾ ਨਹੀਂ ਗੇ, ਪੂਰੀ ਧਰਤੀ, ਪੂਰਾ ਵਿਸ਼ਵ ਜਿਹੜਾ ਸਾਡਾ ਵਾ, ਉੱਥੋਂ ਦੇ ਨਾਗਰਿਕ ਬਣਨਾ ਨਾ, ਵੀ ਤੁਸੀਂ ਵਰਲਡ ਦੇ ਸਿਟੀਜ਼ਨ ਬਣਨਾ। ਹੌਲੀ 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 ਵੀ ਜਿਹੜੀ ਪੂਰੀ ਦੁਨੀਆ ਦੀ ਇੱਕ ਗੌਰਮੈਂਟ ਹੋਵੇ, ਸਾਰੇ ਲੋਕ ਇੱਕੋ ਹੋਣ, ਸਾਰੇ ਬਾਰਡਰ ਖੁੱਲ੍ਹਣ, ਕੋਈ ਬੰਦਾ ਕਿਤੇ ਵੀ ਜਾਵੇ, ਕਿਸੇ ਨੂੰ ਕੋਈ ਰੋਕ ਟੋਕ ਨਾ ਹੋਵੇ। ਪਰ ਹਜੇ ਵੀ ਸਾਡੇ ਦਿਮਾਗ 'ਚ ਇਹ ਗੱਲਾਂ ਵੀ ਆ ਅਤੇ ਵੀ ਸਾਡੀ ਧਰਤੀ, ਸਾਡੀ ਸਟੇਟ, ਸਾਡਾ ਦੇਸ਼, ਉੱਥੇ ਬਾਹਰੋਂ ਆਇਆ ਬੰਦਾ ਸਾਨੂੰ ਬਰਦਾਸ਼ਤ ਨਹੀਂ। ਉਹੀ ਬੰਦਾ ਸਾਡੇ ਧਰਮ ਦਾ ਹੀ ਬਾਹਰੋਂ ਕਿਤੋਂ ਆਇਆ ਹੋਵੇ, ਉਹਨੂੰ ਤਾਂ ਅਸੀਂ ਘਰ ਵਾਪਸੀ ਕਹਿੰਦੇ ਹਾਂ, ਪਰ ਕੋਈ ਹੋਰ ਨਸਲ ਦਾ, ਹੋਰ ਜਾਤ ਦਾ, ਹੋਰ ਰੰਗ ਦਾ ਬੰਦਾ ਆਉਂਦਾ ਵਾ ਤਾਂ ਉਹ ਤੋਂ ਸਾਨੂੰ ਡਰ ਲੱਗਦਾ। ਜਿਹੜੀਆਂ ਘਟਨਾਵਾਂ ਇਹ ਸਿਰਫ ਇਕੱਲੇ ਮੁਸਲਮਾਨਾਂ ਤੱਕ ਨਹੀਂ ਗੀਆਂ, ਸਾਰੀਆਂ ਕਮਿਊਨਿਟੀਆਂ ਦੇ ਵਿੱਚ ਹੀ ਹੋਣਗੀਆਂ ਅਤੇ ਇਹ ਚੀਜ਼ ਵੱਧ ਵੀ ਸਕਦੀ ਆ। ਜਿਵੇਂ ਜਿਵੇਂ ਐਕਸਟਰੀਮ ਜਿਹੜੇ ਲੋਕਾਂ ਦੀ ਪਾਵਰ ਵੱਧ ਰਹੀ ਆ ਸੋਸ਼ਲ ਮੀਡੀਆ ਦੇ ਉੱਪਰ, ਕਿਉਂਕਿ ਜ਼ਿਆਦਾਤਰ ਗਿਣਤੀ ਉਹਨਾਂ ਦੀ ਹੋਈ ਆ, ਜਿਨ੍ਹਾਂ ਨੂੰ ਮਾੜਾ ਮੋਟਾ ਪਤਾ ਹੈ ਨਾ, ਜਿਹੜੇ ਸੱਚ ਜਾਣਦੇ ਆ ਉਹ ਬੋਲਦੇ ਨਹੀਂ, ਉਹ ਚੁੱਪ ਰਹਿੰਦੇ ਆ, ਉਹ ਆਪ ਸਮਝ ਲੈਂਦੇ ਆ, ਫਿਰ ਉਹ ਦੇਖਦੇ ਵੀ ਅਸੀਂ ਜ਼ਿੰਦਗੀ ਕਿਵੇਂ ਜੀਣੀ ਆ, ਉਹ ਚੁੱਪ ਚਾਪ ਉਵੇਂ ਜੀਂਦੇ ਆ। ਪਰ ਜਿਹੜੇ ਐਕਸਟਰੀਮ ਲੋਕ ਹੁੰਦੇ ਆ, ਜਿਹੜੇ ਇੱਦਾਂ ਦੇ ਵਿਚਾਰਾਂ ਵਾਲੇ ਹੁੰਦੇ ਆ, ਬਹੁਤ ਰਾਈਟ ਵਿੰਗ ਜਾਂ ਐਕਸਟਰੀਮ ਰਾਈਟ ਵਿੰਗ ਹੁੰਦੇ ਆ, ਉਹ ਸਮਝਣ ਤੋਂ ਬਾਅਦ ਉਹ ਫੈਲਾਉਣਾ ਚਾਹੁੰਦੇ ਆ ਜ਼ਿਆਦਾ ਤੋਂ ਜ਼ਿਆਦਾ, ਉਹ ਪੂਰਾ ਜ਼ੋਰ ਲਾਉਂਦੇ ਆ ਕਿ ਸਾਰੇ ਲੋਕਾਂ ਨੂੰ ਪਤਾ ਲੱਗੇ ਵੀ ਆਹ ਚੀਜ਼ ਨੂੰ ਕਿਵੇਂ ਰੋਕਣਾ, ਜਾਂ ਜਿਹੜੇ ਇਹ ਉਹ ਜਾਂ ਉਹ ਜਿਹੜੀ ਉਹ ਨਫ਼ਰਤ ਹੁੰਦੀ ਆ ਅਸਲ ਦੇ ਵਿੱਚ, ਜਿਵੇਂ ਕਹਿ ਦਿੰਦੇ ਵੀ ਨੈਗੇਟਿਵਿਟੀ ਬਹੁਤ ਤੇਜ਼ੀ ਨਾਲ ਫੈਲਦੀ ਆ ਪੋਜ਼ੀਟਿਵਿਟੀ ਨਾਲੋਂ, ਤਾਂ ਇਹ ਉਹਦਾ ਹੀ ਪਾਰਟ ਹੁੰਦਾ ਸਾਰਾ। ਹੁਣ ਇਹਨਾਂ ਦੰਗਿਆਂ ਦੇ ਵਿੱਚ ਵੀ ਬਹੁਤ ਹਾਈ ਪ੍ਰੋਫਾਈਲ ਜਿਹੜੇ ਲੋਕ ਆ ਨਾ, ਉਹ ਪੂਰਾ ਅੱਗ ਲਾ ਰਹੇ ਆ। ਉਹਦੇ ਵਿੱਚ ਇੱਕ ਮੇਨ ਹੈਗਾ ਵਾ ਸਟੀਫਨ ਕ੍ਰਿਸਟੋਫਰ, ਜਾਂ ਫਿਰ ਇਹਨੂੰ ਟੋਮੀ ਰੋਬਿਨਸਨ ਵੀ ਕਿਹਾ ਜਾਂਦਾ ਵਾ। ਇਹੀ ਉਹ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਐਂਟੀ ਮੁਸਲਿਮ ਜਿਹੜੀ ਇੱਕ ਰਾਈਟ ਵਿੰਗ ਔਰਗਨਾਈਜੇਸ਼ਨ ਆ ਨਾ, EDL, ਉਹਦਾ ਹੀ ਮੈਂਬਰ ਆ ਇਹ, ਜਾਂ ਫਿਰ ਇਹ ਸ਼ਾਇਦ ਇਹਨੇ ਹੀ ਬਣਾਈ ਕਹਿੰਦੇ ਆ। ਇਹ ਬੰਦਾ ਖੁਦ ਤਾਂ ਸਾਈਪ੍ਰੈਸ ਕਿਸੇ ਹੋਟਲ 'ਚ ਬੈਠਾ, ਪਰ ਸੋਸ਼ਲ ਮੀਡੀਆ 'ਤੇ ਲਗਾਤਾਰ ਵੀਡੀਓ 'ਤੇ ਵੀਡੀਓ, ਵੀਡੀਓ 'ਤੇ ਵੀਡੀਓ ਪੋਸਟਾਂ ਪਾ ਰਿਹਾ। ਜਿਹਦੀ ਵਜ੍ਹਾ ਕਰਕੇ ਉੱਥੇ ਦੰਗੇ ਹੋ ਰਹੇ, ਮਰ ਰਹੇ ਆ ਜਿਹੜੇ ਆਮ ਲੋਕ। ਜਿਹੜੇ ਲੀਡਰ, ਮੇਨ ਲੀਡਰ ਹੁੰਦੇ ਆ ਭੜਕਾਉਣ ਵਾਲੇ ਹੈ ਨਾ, ਵੀ ਜਿਨ੍ਹਾਂ ਦੀਆਂ ਗੱਲਾਂ ਤੋਂ ਲੱਗਦਾ ਵੀ ਇਹਨਾਂ ਬੰਦਿਆਂ ਨੂੰ ਬਹੁਤ ਜ਼ਿਆਦਾ ਦੁੱਖ ਆ ਜਾਂ ਇਹ ਸਹੀ ਸੱਚਮੁੱਚ ਹੀ ਕੁਛ ਠੀਕ ਕਰਨਾ ਚਾਹੁੰਦੇ ਆ ਨਾ ਸਾਡੇ ਲੋਕਾਂ ਲਈ ਜਾਂ ਸਾਡੀ ਕਮਿਊਨਿਟੀ ਲਈ, ਖੁਦ ਉਹ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬਾਹਰ ਹੀ ਹੁੰਦੇ ਆ ਉਸ ਜਗ੍ਹਾ ਤੋਂ। ਬਸ ਇਹੀ ਆ ਬਈ ਜਦੋਂ ਗੋਰੇ ਏਸ਼ੀਅਨ ਕੰਟਰੀਆਂ 'ਚ ਆਏ ਸੀਗੇ, ਉਦੋਂ ਆਪਣੇ ਲੋਕਾਂ ਨੇ ਰਿਸੋਰਸ ਬਚਾਉਣ ਲਈ, ਆਪਣੇ ਸਾਧਨ ਬਚਾਉਣ ਲਈ ਜਿਹੜੇ ਉਹ ਲੁੱਟ ਖੁੱਟ ਕਰ ਰਹੇ ਸੀ, ਤਾਂ ਹਿੰਸਾ ਦੀ ਵਰਤੋਂ ਕੀਤੀ। ਹੁਣ ਉਹਨਾਂ ਨੂੰ ਲੱਗਦਾ ਕਿ ਅਸੀਂ ਇੱਦਾਂ ਕਰ ਰਹੇ ਹਾਂ ਕਿਉਂਕਿ ਅਸੀਂ ਵੀ ਆਪਣੇ ਰਿਸੋਰਸ ਇਹਨਾਂ ਬਾਹਰਲੇ ਲੋਕਾਂ ਤੋਂ ਬਚਾਉਣਾ ਚਾਹੁੰਦੇ ਹਾਂ, ਜਿਹੜੇ ਹੋਰ ਕੰਟਰੀਆਂ ਤੋਂ ਆ ਕੇ ਸਾਡੀ ਕੰਟਰੀ ਦੇ ਵਿੱਚ ਜਿਹੜੇ ਸਾਡੇ ਮੌਕੇ ਆ ਉਹ ਖੋਹ ਰਹੇ ਆ। ਇਹ ਗੱਲਬਾਤ ਸੀਗੀ ਅੱਜ ਦੀ, ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਅਤੇ ਦੇਖ ਕਿਵੇਂ ਹੈ ਨਾ ਸੋਸ਼ਲ ਮੀਡੀਆ 'ਤੇ ਜਿਹੜੀ misinformation ਆ ਕਿੱਡੇ ਵੱਡੇ ਦੰਗੇ ਕਰਵਾ ਸਕਦੀ ਆ। ਇਹ ਆਪਣੇ ਓਪੀਨੀਅਨ ਸੀਗੇ UK ਦੇ ਵਿੱਚ ਜੋ ਹੋ ਰਿਹਾ ਉਹਦੇ ਬਾਰੇ। ਆਸ ਕਰਦੇ ਹਾਂ ਵੀ ਮਤਲਬ ਸਾਰਾ ਕੁਝ ਜਲਦੀ ਠੀਕ ਹੋ ਜਾਊਗਾ। ਆਪਣੇ ਵੀ ਬਹੁਤ ਸਾਰੇ ਇੱਥੇ ਸਟੂਡੈਂਟ ਆ, ਕਿੰਨਿਆਂ ਦੇ ਕੰਮ ਕਾਰ ਕਰਦੇ ਆ, ਕਿੰਨਿਆਂ ਦੇ ਬਿਜ਼ਨਸ ਆ ਨਾ, ਕੋਈ ਬੰਦਾ ਜੋਬ ਕਰਦਾ, ਪੜ੍ਹਾਈ ਕਰਦਾ, ਫੀਸਾਂ ਕੱਢਦਾ, ਕੰਮ ਹੁਣ ਕਿੰਨੇ ਕੰਮ ਕਾਰ ਬੰਦ ਆ ਉੱਥੇ, ਕਾਫੀ ਜਗ੍ਹਾ 'ਤੇ ਕਰਫਿਊ ਲੱਗਿਆ ਹੋਇਆ। ਅਤੇ ਲੋਕਾਂ ਨੂੰ ਵੀ ਅਪੀਲ, ਆਪਣੇ ਬੰਦੇ ਵੀ ਵੀਡੀਓ ਪਾ ਕੇ ਇਹੀ ਕਹਿ ਰਹੇ ਆ ਕਿ ਅੰਦਰ ਰਹੋ ਜਦੋਂ ਤੱਕ ਸ਼ਾਂਤੀ ਨਹੀਂ ਹੁੰਦੀ, ਕਿਉਂਕਿ ਜਿਹੜੀ ਨਫ਼ਰਤ ਆ ਜਦੋਂ ਫੈਲਦੀ ਆ ਫਿਰ ਉਹ ਇਹ ਨਹੀਂ ਦੇਖਦੇ ਵੀ ਸਿਰਫ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨੀ, ਇਹ ਹੌਲੀ ਹੌਲੀ ਵੱਧਦੀ ਵੱਧਦੀ ਫਿਰ ਸਾਰਿਆਂ ਖਿਲਾਫ ਹੀ ਹੋ ਜਾਂਦੀ ਹੈ। ਠੀਕ ਹੈ ਜੀ, ਧੰਨਵਾਦ ਫਿਰ ਵੀਡੀਓ ਦੇਖਣ ਲਈ, ਅਤੇ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਸ਼ੇਅਰ ਕਰ ਦਿਆ ਕਰੋ। ਧੰਨਵਾਦ।